ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਫੇਰ ਤੋਂ ਆਪਾਂ ਨਿਊ ਫੈਬਰਿਕ ਲੈ ਕੇ ਆਏ ਜੀ। ਬਹੁਤ ਪਿਆਰਾ ਦਾਸ ਬ੍ਰੈਂਡ ਦੇ ਵਿੱਚ ਫੈਬਰਿਕ ਹੈ ਤੇ ਜਿਵੇਂ ਗਲਾਸ ਟਿਸ਼ੂ ਦੇ ਸੂਟ ਆਪਾਂ ਪਲੇਨ ਦੇ ਵਿੱਚ ਲੈ ਕੇ ਆਉਂਦੇ ਹਾਂ, ਅੱਜ ਗਲਾਸ ਟਿਸ਼ੂ ਦੇ ਵਿੱਚ ਪ੍ਰਿੰਟ ਸੂਟ ਲੈ ਕੇ ਆਏ ਜੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਬਿਲਕੁਲ ਲਾਈਟ weight, lining ਲੱਗ ਕੇ ਸੂਟ ਬਣਨਾ ਤੇ ਵਿਦਆਊਟ ਦੁਪੱਟਾ ਸੂਟ ਹੋਊਗਾ। ਤੇ ਪ੍ਰਾਈਸ ਹੈਗਾ ਅੱਜ ਦੇ ਸਾਰੇ ਸੂਟਾਂ ਦਾ 1800, 1800 ਪ੍ਰਾਈਸ ਰਹੂਗਾ ਜੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਮੈਂ ਤੁਹਾਨੂੰ ਪਹਿਲਾਂ ਹੀ ਦੱਸਤੇ ਵੀ ਅਲੱਗ ਤੋਂ ਹੋਣਗੇ, ਵਿੱਚ ਇਨਕਲੂਡ ਨਹੀਂ ਹੈਗੇ, ਅਲੱਗ ਤੋਂ ਹੋਣਗੇ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ। ਜਿਵੇਂ ਇੱਕ ਨੰਬਰ ਤੇ ਆਪਾਂ ਸੂਟ ਦਿਖਾਉਂਦੇ ਹਾਂ, ਉਹਦੇ ਤੇ ਇੱਕ ਨੰਬਰ ਪਾਇਆ ਹੋਊਗਾ, ਦੂਜੇ ਨੰਬਰ ਵਾਲੇ ਤੇ ਦੋ ਨੰਬਰ, ਐਵੇਂ ਹੀ ਸੀਕੁਐਂਸ ਵਾਈਜ਼ ਆਪਾਂ ਨੰਬਰਿੰਗ ਕੀਤੀ ਹੁੰਦੀ ਹੈ ਸੂਟਾਂ ਦੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੁੰਦਾ, ਵੀਡੀਓ ਤੋਂ ਚੰਗੀ ਤਰ੍ਹਾਂ ਦੇਖ ਕੇ ਤੁਸੀਂ ਸੂਟ ਦਾ ਨੰਬਰ ਦੱਸ ਕੇ, ਕਲਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਪਾਉਣੀ ਪੈਣੀ ਹੈ ਜੀ। ਬਾਕੀ ਜੋ ਸ਼ਾਪ ਤੇ ਆ ਕੇ ਪਿਕ ਕਰ ਸਕਦਾ ਤਾਂ ਸ਼ਾਪ ਤੇ ਆ ਕੇ ਆਪਣਾ ਸੂਟ ਪਿਕ ਕਰ ਸਕਦੇ ਹੋ ਜੀ ਤੁਸੀਂ। ਤੇ ਵੀਡੀਓ ਨੂੰ ਜਰੂਰ ਐਂਡ ਤੱਕ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਸੋਹਣਾ ਗੋਲਡਨ ਸਕਿਨ ਕਲਰ ਬੇਸ ਹੈ ਤੇ ਇਹਦਾ ਫੈਬਰਿਕ ਦੇਖੋ ਬਿਲਕੁਲ ਮੈਂ ਜਿਵੇਂ ਇਹ ਤਾਂ ਆਪਾਂ ਹੁਣ ਖੋਲਿਆ ਹੋਇਆ ਸੂਟ ਹੈ, ਜਦੋਂ ਹੁਣ ਕੋਈ ਵੀ ਸੂਟ ਆਪਾਂ ਬੰਦ ਸੂਟ ਖੋਲਾਂਗੇ, ਉਹਦੇ ਵਿੱਚ ਤੁਹਾਨੂੰ ਦਿਖਾਉਂਗੀ ਵੀ 5 ਮੀਟਰ ਦੀ ਕੱਟ ਹੈ ਜੀ। ਬਿਲਕੁਲ ਇੱਕ ਮੁੱਠੀ ਦੇ ਵਿੱਚ ਵੀ ਆਪਾਂ ਇਕੱਠਾ ਕਰ ਸਕਦੇ ਹਾਂ ਸੂਟ ਨੂੰ। ਬਿਲਕੁਲ ਲਾਈਟ weight pure glass tissue ਦੇ ਵਿੱਚ ਹੈ। ਜਿਵੇਂ ਪਲੇਨ ਸੂਟ ਆਪਾਂ ਲੈ ਕੇ ਆਏ ਸੀ ਗਲਾਸ ਟਿਸ਼ੂ ਦੇ ਵਿੱਚ, ਉਵੇਂ ਹੁਣ ਪ੍ਰਿੰਟ ਦੇ ਵਿੱਚ ਹੈ ਇਹ। ਇਹ ਬੜੇ ਪਿਆਰੇ ਲੱਗਣੇ ਆ ਫਰਸ਼ੀ ਸਲਵਾਰਾਂ ਦੇ ਨਾਲ ਬਣੇ ਹੋਏ, ਜਿਵੇਂ ਬਹੁਤ ਪਿਆਰੀ ਪ੍ਰਿੰਟਿੰਗ ਦੇਖੋ, ਮਲਟੀ ਕਲਰ ਦੇ ਵਿੱਚ ਪ੍ਰਿੰਟਿੰਗ ਹੈ। ਬਹੁਤ ਲਾਈਟ weight ਦੇ ਵਿੱਚ ਹੈ, ਲਾਈਨਿੰਗ ਲੱਗ ਕੇ ਸੂਟ ਬਣਨਾ, ਪਾਏ ਦਾ ਪਤਾ ਵੀ ਨਹੀਂ ਲੱਗਣਾ ਸੂਟ ਦਾ। ਤੇ ਦੇਖੋ ਇੰਨਾ ਕਲਰਫੁੱਲ ਹੈ, ਇਹਦੇ ਨਾਲ ਜਿਵੇਂ ਜੇ ਤਾਂ ਤੁਸੀਂ ਜਿਵੇਂ ਰੈੱਡ ਕਲਰ ਦਾ ਦੁਪੱਟਾ ਲਓਗੇ ਤਾਂ ਬਹੁਤ ਸੋਹਣੀ ਗ੍ਰੇਸ ਆਣੀ ਹੈ ਜੀ ਸੂਟ ਦੀ। ਬਾਕੀ ਮਲਟੀ ਕਲਰ ਦਾ ਦੁਪੱਟਾ ਵੀ ਆਪਾਂ ਟਾਈ ਐਂਡ ਡਾਈ ਵੀ ਕਰਾ ਸਕਦੇ ਹਾਂ, ਦੁਪੱਟੇ ਦਾ ਬੇਸ ਗੋਲਡਨ ਰੱਖ ਕੇ ਬਾਕੀ ਡਾਰਕ ਕਲਰ ਪਵਾ ਕੇ। ਇਹ ਦੇਖੋ ਕਿੰਨਾ ਪਿਆਰਾ, ਪੂਰੇ 5 ਮੀਟਰ ਦੀ ਕੱਟ ਰਹੂਗੀ, ਸਿੰਗਲ ਸਿੰਗਲ ਸੂਟ ਆ ਆਪਣੇ ਕੋਲ।
ਬਹੁਤ ਪਿਆਰੇ ਕਲਰ ਆਪਸ਼ਨ ਦੇ ਨਾਲ ਦਾਸ ਬ੍ਰੈਂਡ ਦੇ ਸੂਟ ਹੈ, ਬਿਲਕੁਲ ਨਿਊ ਫੈਬਰਿਕ ਹੈ, ਗਲਾਸ ਟਿਸ਼ੂ ਦੇ ਵਿੱਚ ਹੈਗਾ ਪ੍ਰਿੰਟ ਸੂਟ ਇਹ ਤੇ ਪ੍ਰਾਈਸ ਹੈਗਾ ਸੂਟ ਦਾ 1800, 1800 ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, 1800 ਪ੍ਰਾਈਸ ਦੇ ਨਾਲ। ਹੁਣ ਇਹ ਸੇਮ ਪ੍ਰਿੰਟ ਦੇ ਵਿੱਚ ਕਲਰ ਦਿਖਾਉਂਦੇ ਆ ਤੁਹਾਨੂੰ। ਸੇਮ ਪ੍ਰਿੰਟ ਦੇ ਵਿੱਚ ਹੈਗਾ, ਬੜਾ ਸੋਹਣਾ ਡਾਰਕ ਮਾਊਸ ਜਿਹਾ ਕਲਰ ਹੈ ਸੇਮ ਦੇ ਵਿੱਚ। ਇਹ ਦੇਖੋ, ਹੁਣ 5 ਮੀਟਰ ਦੀ ਕੱਟ ਹੈ ਜੀ ਸੂਟ ਦੀ। ਇੱਥੇ ਤੋਂ ਤੁਸੀਂ ਜੱਜਮੈਂਟ ਲਾ ਲਓ ਸੂਟ ਦਾ, 5 ਮੀਟਰ ਦਾ ਸੂਟ ਹੈ ਇਹ। ਇੰਨਾ ਲਾਈਟ weight ਹੈ ਸੂਟ, ਬਿਲਕੁਲ ਸੌਫਟ ਦੇ ਵਿੱਚ, ਪਾਏ ਦਾ ਪਤਾ ਨਹੀਂ ਲੱਗਣਾ। ਔਰ ਮੇਨ ਗੱਲ ਇੱਕ ਹੈ, ਇਹਨਾਂ 'ਚ ਵਲ ਨਹੀਂ ਪੈਂਦੇ ਜ਼ਿਆਦਾ, ਜਿਵੇਂ ਇਕੱਠਾ ਜਿਹਾ ਨਹੀਂ ਹੋਊਗਾ ਸੂਟ ਤੇ ਫਿਟਿੰਗ ਬਹੁਤ ਸੋਹਣੀ ਆਣੀ ਹੈ। ਇਹ ਲੁੱਕ ਆ ਜਾਣੀ ਹੈ। ਦੇਖੋ, ਸੈਕਿੰਡ ਕਲਰ ਹੈ ਆਪਣਾ, ਡਾਰਕ ਮਾਊਸ ਕਲਰ ਹੈ ਤੇ ਪ੍ਰਿੰਟ ਸੇਮ ਹੈ, ਜਿਹੜਾ ਨੀਚੇ ਗੋਲਡਨ ਸੂਟ ਦਿਖਾਇਆ ਮੈਂ ਸਕਿਨ ਕਲਰ ਦੇ ਵਿੱਚ, ਉਹਦੇ ਵਿੱਚ ਹੀ ਹੈ ਤੇ ਬਹੁਤ ਪਿਆਰੇ ਪ੍ਰਿੰਟ ਦੇ ਵਿੱਚ ਵਿਦਆਊਟ ਦੁਪੱਟਾ ਸੂਟ, ਦਾਸ ਬ੍ਰੈਂਡ ਦਾ ਗਲਾਸ ਟਿਸ਼ੂ ਦੇ ਵਿੱਚ ਸੂਟ ਹੈ, ਪ੍ਰਿੰਟਡ ਆਲ ਓਵਰ ਸੂਟ ਹੈ, 5 ਮੀਟਰ ਦੀ ਕੱਟ ਰਹੂਗੀ, 1800 ਪ੍ਰਾਈਸ ਦੇ ਨਾਲ, 1800 ਪ੍ਰਾਈਸ ਹੈ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਯੈਲੋ ਕਲਰ। ਯੈਲੋ ਵੀ ਨਾ ਬਹੁਤ ਸੋਹਣਾ ਜਿਹਾ ਯੈਲੋ ਕਲਰ ਹੈ। ਕਈ ਵਾਰੀ ਆਪਣੇ ਕੋਲ ਦੁਪੱਟਾ ਕੋਈ ਪਿਓਰ ਦੇ ਦੁਪੱਟੇ ਪਏ ਹੁੰਦੇ ਆ, ਤਾਂ ਉਹਦੇ ਨਾਲ ਵੀ ਤੁਸੀਂ ਇਹਨਾਂ ਦੇ ਆਪਣੇ ਕਲਰ ਦੇ ਅਕੋਰਡਿੰਗ ਮੈਚ ਕਰ ਸਕਦੇ ਹੋ ਜੀ ਸੂਟ। ਪੂਰੇ 5-5 ਮੀਟਰ ਦੀ ਕੱਟ ਰਹੂਗੀ ਸੂਟਾਂ ਦੀ। ਲੁੱਕ ਦੇਖੋ ਸੂਟ ਦੀ। ਅੱਜ ਕੱਲ ਜਿਵੇਂ ਫਰਸੀ ਸਲਵਾਰ ਦਾ ਬਹੁਤ ਟ੍ਰੈਂਡ ਹੈ, ਇਹ ਤਾਂ ਬਸ ਪ੍ਰਿੰਟ ਸੂਟ ਇਹ ਸਿੰਪਲ ਦੇ ਵਿੱਚ ਹੀ ਬਣਾਇਆ ਹੋਇਆ ਫਰਸੀ ਸਲਵਾਰ ਨਾਲ। ਲੁੱਕ ਹੀ ਸੂਟ ਦੀ ਬਹੁਤ ਪਿਆਰੀ ਆਣੀ ਹੈ ਤੇ ਫਿਟਿੰਗ ਵਜੋਂ ਤਾਂ ਬਹੁਤ ਹੀ ਵਧੀਆ। ਯੈਲੋ ਕਲਰ ਹੈ, ਇਹਦੇ ਨਾਲ ਰਸਟ ਕਲਰ ਦਾ ਦੁਪੱਟਾ ਵੀ ਤੁਸੀਂ ਲੈ ਸਕਦੇ ਹੋ, ਯੈਲੋ ਬੇਸ ਕਲਰ ਦਾ ਵੀ ਦੁਪੱਟਾ ਤੇ ਪੂਰੇ 5 ਮੀਟਰ ਦੀ ਕੱਟ ਰਹੂਗੀ ਸੂਟਾਂ ਦੀ। 1800 ਪ੍ਰਾਈਸ ਹੈ ਜੀ। ਨੈਕਸਟ ਹੈਗਾ ਇਹਦੇ ਵਿੱਚ ਬਹੁਤ ਸੋਹਣਾ ਜਿਹਾ ਗ੍ਰੀਨ। ਦੇਖੋ, ਨਾ ਤਾਂ ਇਹ ਮੂੰਗੀਆ ਗ੍ਰੀਨ ਹੈ, ਨਾ ਇਹ ਬਾਟਲ ਗ੍ਰੀਨ ਹੈ, ਅਲੱਗ ਜਿਹਾ ਹੀ ਕਲਰ ਹੈ। ਦੇਖੋ, ਗ੍ਰੀਨ ਇੱਕ ਸੋਹਣਾ ਜਿਹਾ ਗ੍ਰੀਨ ਰੰਗ ਹੁੰਦਾ, ਉਹ ਵਾਲਾ ਕਲਰ ਹੈ ਜੀ। ਐਗਜ਼ੈਕਟ ਕਲਰ ਆ ਰਹੇ ਆ ਸੂਟਾਂ ਦੇ। ਜਿਹੜੇ ਸੂਟ ਦਾ ਰੰਗ ਪੂਰਾ ਪ੍ਰੋਪਰ ਨਹੀਂ ਆਊਗਾ, ਉਹ ਆਪਣੇ ਆਪ ਤੁਹਾਨੂੰ ਦੱਸ ਦਾਂਗੇ। ਇਹ ਸੂਟਾਂ ਦੇ ਪੂਰੇ ਕਲਰ ਬਿਲਕੁਲ ਸਹੀ ਕਲਰ ਆ ਰਹੇ ਆ। ਆ ਦੇਖੋ, ਸੇਮ ਪ੍ਰਿੰਟ ਦੇ ਵਿੱਚ ਮੈਂ ਪਹਿਲਾਂ ਤੁਹਾਨੂੰ ਗੋਲਡਨ ਦਿਖਾਇਆ ਸੀ ਸਕਿਨ, ਫਿਰ ਮਾਊਸ ਕਲਰ, ਫਿਰ ਯੈਲੋ, ਫਿਰ ਇਹ ਗ੍ਰੀਨ ਕਲਰ ਹੈ ਜੀ। ਸਿੰਪਲ ਬੇਸ ਕਲਰ ਦਾ ਵੀ ਦੁਪੱਟਾ ਲਓਗੇ ਤਾਂ ਵੀ ਬਹੁਤ ਪਿਆਰਾ ਸੂਟ ਬਣਨਾ। ਪੂਰੇ 5 ਮੀਟਰ ਦੀ ਕੱਟ ਰਹੂਗੀ, ਆਲ ਓਵਰ ਗਲਾਸ ਟਿਸ਼ੂ ਦੇ ਵਿੱਚ ਇਹ ਲੁੱਕ ਆ ਜਾਣੀ। ਇਹ ਚਾਰ ਸੂਟ ਮੈਂ ਤੁਹਾਨੂੰ ਚਾਰ ਕਲਰ ਇੱਕ ਪ੍ਰਿੰਟ ਦੇ ਵਿੱਚ ਦਿਖਾਏ ਆ। ਦੇਖੋ ਕਿੰਨੀ ਪਿਆਰੀ ਲੁੱਕ ਹੈ ਜੀ। ਪੂਰੇ 5 ਮੀਟਰ ਦੀ ਕੱਟ ਰਹੂਗੀ, 1800 ਪ੍ਰਾਈਸ ਦੇ ਨਾਲ। ਨੈਕਸਟ ਪ੍ਰਿੰਟ ਸਟਾਰਟ ਕਰਦੇ ਹਾਂ। ਇਹ ਵੀ ਬੜਾ ਸੋਹਣਾ ਡਾਰਕ ਜੇ ਕਲਰ ਦੇ ਵਿੱਚ ਹੈ, ਡਾਰਕ ਮਾਊਸ ਜਿਹੀ ਟੋਨ ਤੇ ਕਾਫੀ ਡਾਰਕ ਕਲਰ ਹੁੰਦਾ ਜਿਹੜਾ, ਉਹੀ ਵਾਲਾ ਕਲਰ ਹੈ। ਦਾਸ ਬ੍ਰਾਂਡ ਦੇ ਸੂਟ ਹੈ ਅੱਜ ਦੇ ਆਪਣੇ, ਗਲਾਸ ਟਿਸ਼ੂ ਦੇ ਵਿੱਚ ਪ੍ਰਿੰਟਡ ਸੂਟ।
ਬਹੁਤ ਪਿਆਰਾ ਸਰਦਾਰੀ ਸੂਟ ਹੈ। ਜਿਨ੍ਹਾਂ ਨੂੰ ਜਿਵੇਂ ਜ਼ਿਆਦਾ ਡਾਰਕ ਕਲਰ ਨਹੀਂ ਪਸੰਦ, ਇਹ ਵਾਲਾ ਬਹੁਤ ਸੋਹਣਾ ਸਰਦਾਰੀ ਸੂਟ ਹੈ। ਜੇ ਤੁਹਾਡੀ ਏਜ ਵੀ 50 ਪਲੱਸ ਹੈ ਤਾਂ ਐਵੇਂ ਦੇ ਕਲਰ ਹਰੇਕ ਨੂੰ ਸੋਹਣੇ ਲੱਗਦੇ ਆ। ਇਹ ਵਾਲੇ ਕਲਰ ਹੈ ਜਿਵੇਂ ਆਪਾਂ ਘੱਟ ਏਜ ਦੇ ਵਿੱਚ ਵੀ ਪਾ ਸਕਦੇ ਆ, ਜੇ ਆਪਣੀ ਵੱਧ ਏਜ ਹੈ ਤਾਂ ਵੀ ਸੋਹਣੇ ਲੱਗਦੇ ਆ ਐਵੇਂ ਦੇ ਰੰਗ। ਦੇਖੋ ਕਿੰਨਾ ਪਿਆਰਾ ਕਲਰ ਹੈ। ਪੂਰੇ 5 ਮੀਟਰ ਦੀ ਕੱਟ ਰਹੂਗੀ। ਦਾਸ ਬ੍ਰੈਂਡ ਦਾ ਸੂਟ ਗਲਾਸ ਟਿਸ਼ੂ ਦੇ ਵਿੱਚ 1800 ਪ੍ਰਾਈਸ ਦੇ ਨਾਲ ਵਿਦਆਊਟ ਦੁਪੱਟਾ ਸੂਟ ਹੈ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਰਸਟ ਕਲਰ, ਸੇਮ ਦੇ ਵਿੱਚ ਰਸਟ ਕਲਰ ਹੈ। ਬੜਾ ਸੋਹਣਾ ਜਿਹਾ ਰਸਟ ਹੈ, ਤਾਂਬੇ ਰੰਗਾ ਰੰਗ ਹੈ। ਪੂਰੇ 5 ਮੀਟਰ ਦੀ ਕੱਟ ਰਹੂਗੀ ਤੇ ਸੂਟ ਦਾ ਬਿਲਕੁਲ ਵੀ ਪਤਾ ਨਹੀਂ ਚੱਲ ਰਿਹਾ। ਦੇਖੋ ਵੀ 5 ਮੀਟਰ ਦਾ ਸੂਟ ਹੈ, ਇੰਨਾ ਲਾਈਟ weight, ਬਿਲਕੁਲ ਪਿਓਰ ਗਲਾਸ ਟਿਸ਼ੂ ਦੇ ਵਿੱਚ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਰਸਟ ਕਲਰ ਦੇ ਵਿੱਚ ਬਹੁਤ ਸੋਹਣਾ ਜਿਹਾ ਰੰਗ ਹੈ ਵੀ। ਪ੍ਰਾਈਸ ਸੇਮ ਹੈ ਜੀ, ਪੂਰੇ 5 ਮੀਟਰ ਦੀ ਕੱਟ ਰਹੂਗੀ, 1800 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਇਹਦੇ ਵਿੱਚ ਆਪਣੇ ਕੋਲ ਬਲੈਕ ਕਲਰ, ਸੇਮ ਪ੍ਰਿੰਟ ਦੇ ਵਿੱਚ ਬਲੈਕ। ਇਹਨਾਂ ਦੀ ਬੁਕਿੰਗ ਬਹੁਤ ਛੇਤੀ ਹੁੰਦੀ ਹੈ। ਕਈ ਕਸਟਮਰ ਕਾਫੀ ਦੇਰ ਸੋਚਦੇ ਰਹਿ ਜਾਂਦੇ, ਇੰਨੇ ਨੂੰ ਸੂਟ ਸੇਲ ਹੋ ਜਾਂਦਾ, ਕਿਉਂਕਿ ਐਵੇਂ ਦਾ ਫੈਬਰਿਕ ਜਿਹੜਾ ਮੈਂ ਨਵਾਂ ਫੈਬਰਿਕ ਲੈ ਕੇ ਆਉਂਦੀ ਹਾਂ, ਇਹ ਕਦੇ ਵੀ ਮੇਰਾ ਸੂਟ ਬਸ ਅੱਧੇ ਕੁ ਘੰਟੇ 'ਚ ਜ਼ਿਆਦਾਤਰ ਸਟਾਕ ਕਲੀਅਰ ਹੋ ਜਾਂਦਾ। ਬਹੁਤ ਪਿਆਰਾ ਇਹ ਬਲੈਕ ਕਲਰ ਦੇ ਵਿੱਚ ਹੈ। ਇਹਦੇ ਨਾਲ ਦੇਖੋ ਪਿਆਜੀ ਪਿੰਕ ਕਲਰ ਦੇ ਜਿਵੇਂ ਫੁੱਲ ਹੈ, ਇਸ ਕਲਰ ਦਾ ਵੀ ਦੁਪੱਟਾ ਲੈ ਲਓਗੇ, ਉਹਦੇ ਨਾਲ ਵੀ ਬਹੁਤ ਗ੍ਰੇਸ ਆਣੀ ਹੈ। ਵੈਸੇ ਬਲੈਕ ਕਲਰ ਦਾ ਦੁਪੱਟਾ ਤਾਂ ਮੈਨੂੰ ਲੱਗਦਾ ਸਭ ਕੋਲ ਹੁੰਦਾ ਹੀ ਹੈ, ਉਹ ਵੀ ਦੁਪੱਟਾ ਬਹੁਤ ਪਿਆਰਾ ਰਹਿਣਾ। ਪੂਰੇ 5 ਮੀਟਰ ਦੀ ਕੱਟ ਹੈ, ਗਲਾਸ ਟਿਸ਼ੂ ਦੇ ਵਿੱਚ ਸੂਟ ਹੈ ਜੀ, ਦਾਸ ਬ੍ਰੈਂਡ ਦਾ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਵਾਈਨ ਕਲਰ, ਸੇਮ ਦੇ ਵਿੱਚ ਹੀ ਵਾਈਨ ਕਲਰ ਹੈ, ਸੇਮ ਪ੍ਰਿੰਟ ਦੇ ਵਿੱਚ। ਇਹ ਆਪਾਂ ਪਹਿਲਾਂ ਹੀ ਹੁਣ ਜਿਵੇਂ ਹੁਣ ਅੱਗੇ ਤਿਉਹਾਰ ਸ਼ੁਰੂ ਹੋ ਜਾਣੇ ਆਪਣੇ, ਉਹਦੇ ਅਕੋਰਡਿੰਗ ਹੀ ਆਪਾਂ ਪਹਿਲਾਂ ਹੀ ਤੁਹਾਡੇ ਲਈ ਨਵਾਂ ਨਵਾਂ ਫੈਬਰਿਕ ਲੈ ਕੇ ਆ ਰਹੇ ਹਾਂ। ਵਾਈਨ ਕਲਰ ਦੇ ਵਿੱਚ ਹੈ, ਵਾਈਨ ਕਲਰ ਦੇ ਵਿੱਚ ਬਹੁਤ ਸੋਹਣਾ ਆਲ ਓਵਰ ਸੂਟ ਹੈ ਜੀ। ਪੂਰੇ 5 ਮੀਟਰ ਦੀ ਕੱਟ ਰਹੂਗੀ ਸੂਟ ਦੀ, ਗਲਾਸ ਟਿਸ਼ੂ ਦੇ ਵਿੱਚ। 1800 ਪ੍ਰਾਈਸ ਹੈ ਜੀ, 1800 ਪ੍ਰਾਈਸ ਦੇ ਨਾਲ। ਨੈਕਸਟ ਪ੍ਰਿੰਟ ਸਟਾਰਟ ਕਰਦੇ ਹਾਂ। ਇਹ ਚਾਰ ਸੂਟ ਮੈਂ ਇੱਕ ਪ੍ਰਿੰਟ 'ਚ ਦਿਖਾਏ ਆ ਤੁਹਾਨੂੰ, ਚਾਰ ਕਲਰ। ਨੈਕਸਟ ਆ ਗਿਆ, ਦੇਖੋ ਬਹੁਤ ਸੋਹਣਾ ਗਾਜਰੀ ਜਿਹਾ ਰੰਗ ਹੈ। ਇਹਦੇ ਵਿੱਚ ਸਾਰੇ ਤਰ੍ਹਾਂ ਦੇ ਰੰਗ ਹੈ। ਤੁਸੀਂ ਰਸਟ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ, ਮਜੰਟਾ ਕਲਰ ਦਾ, ਮੈਰੂਨ, ਬਹੁਤ ਪਿਆਰਾ ਜਿਹਾ ਕਲਰ ਹੈ। ਬਾਕੀ ਹਰੇਕ ਦੀ ਆਪਣੀ ਚੁਆਇਸ ਹੁੰਦੀ ਹੈ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਸੂਟ ਪਸੰਦ ਕਰ ਸਕਦੇ ਹੋ।
ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਆ ਜਾਣੀ। ਬੇਸ ਹੈ ਜਿਹੜਾ ਸੂਟ ਦਾ, ਉਹ ਲਾਈਟ ਕਲਰ ਹੈ। ਇਸ 'ਚ ਜਿਵੇਂ ਬਹੁਤ ਪਿਆਰਾ ਜਿਹਾ ਕਲਰ ਹੈ, ਚੈਰੀ ਜਿਹਾ ਰੰਗ ਹੈ। ਮੇਨ ਜਿਹੜਾ ਕੰਨੀ ਤੇ ਕਲਰ ਆ ਰਿਹਾ ਸੂਟ ਦਾ, ਉਹ ਥੋੜਾ ਚੈਰੀ ਟੋਨ ਤੇ ਆ ਰਿਹਾ। ਬਹੁਤ ਪਿਆਰਾ ਇਹ ਲੁੱਕ ਆ ਜਾਣੀ। ਦੇਖੋ, ਪੂਰਾ ਆਲ ਓਵਰ ਸੂਟ ਹੈ, ਬਹੁਤ ਪਿਆਰਾ ਮਲਟੀ ਕਲਰ ਦੇ ਪ੍ਰਿੰਟ ਦੇ ਵਿੱਚ। ਜਿਵੇਂ ਦਾ ਮਰਜ਼ੀ ਆਪਾਂ ਦੁਪੱਟਾ ਲੈ ਕੇ ਸੂਟ ਨੂੰ ਰੈਡੀ ਕਰਾ ਸਕਦੇ ਹਾਂ। ਹੁਣ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਨੀ ਹੈ। ਇਹਦੇ ਵਿੱਚ ਹੈਗਾ ਆਪਣੇ ਕੋਲ ਰਾਇਲ ਬਲੂ ਕਲਰ। ਇਹ ਵੀ ਕਲਰ ਬਹੁਤ ਘੱਟ ਆਉਂਦਾ ਸੂਟਾਂ ਦੇ ਵਿੱਚ। ਬਹੁਤ ਪਿਆਰਾ ਕਲਰ ਹੈ ਰਾਇਲ ਬਲੂ ਕਲਰ। ਇਹਦੇ ਨਾਲ ਵੀ ਤੁਸੀਂ ਵੈਸੇ ਤਾਂ ਬਲੂ ਕਲਰ ਦਾ ਦੁਪੱਟਾ ਲਓਗੇ, ਉਹਦੀ ਜ਼ਿਆਦਾ ਗ੍ਰੇਸ ਆਣੀ ਹੈ। ਇਹ ਲੁੱਕ ਆ ਜਾਣੀ ਸੂਟ ਦੀ। ਜਿਹੜਾ ਮੈਂ ਤੁਹਾਨੂੰ ਨੀਚੇ ਗਾਜਰੀ ਜਿਹਾ ਸੂਟ ਦਿਖਾਇਆ, ਉਹਦੇ ਨਾਲ ਦਾ ਹੀ ਪ੍ਰਿੰਟ ਹੈ। ਰਾਇਲ ਬਲੂ ਕਲਰ ਚ ਪੂਰੇ 5 ਮੀਟਰ ਦੀ ਕੱਟ ਰਹੂਗੀ। ਦਾਸ ਬ੍ਰਾਂਡ ਦਾ ਸੂਟ ਹੈ। ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਮਸਟਰਡ ਕਲਰ। ਸੇਮ ਪ੍ਰਿੰਟ ਦੇ ਵਿੱਚ ਮਸਟਰਡ ਕਲਰ। ਬਹੁਤ ਹੀ ਪਿਆਰਾ ਸੂਟ। ਇਹ ਲੁੱਕ ਆ ਜਾਣੀ। ਮਸਟਰਡ ਵੀ ਜਿਹੜਾ ਕਾਲਸ ਤੇ ਬਰਾਊਨ ਜਿਹੀ ਟੋਨ ਤੇ ਹੈ, ਬਹੁਤ ਪਿਆਰਾ। ਇਹ ਵੀ ਜਿਨ੍ਹਾਂ ਦੀ ਥੋੜੀ ਏਜ ਜ਼ਿਆਦਾ ਹੈ, ਉਸ ਦੇ ਅਕੋਰਡਿੰਗ ਤੁਸੀਂ ਕਲਰ ਲੈ ਸਕਦੇ ਹੋ, ਕਿਉਂਕਿ ਬਹੁਤ ਪਿਆਰੇ ਲੱਗਦੇ ਐਵੇਂ ਦੇ ਰੰਗ ਪਾਏ ਹੋਏ। ਇਹ ਤਿੰਨ ਸੂਟ ਮੈਂ ਤੁਹਾਨੂੰ ਦਿਖਾਏ ਆ ਇੱਕ ਪ੍ਰਿੰਟ ਦੇ ਵਿੱਚ। ਪ੍ਰਾਈਸ ਹੈਗਾ 1800, ਦਾਸ ਬ੍ਰਾਂਡ ਦੇ ਸੂਟ ਹੈ। ਨੈਕਸਟ ਆ ਗਿਆ ਆਫ ਵਾਈਟ ਕਲਰ ਦੇ ਵਿੱਚ। ਕਰੀਮ ਬੇਸ ਹੈ ਜੀ ਸੂਟ ਦਾ। ਇਹਦੇ ਨਾਲ ਤੁਸੀਂ ਮੈਰੂਨ ਕਲਰ ਦਾ ਦੁਪੱਟਾ ਲਓਗੇ ਤਾਂ ਸੂਟ ਦੀ ਲੁੱਕ ਹੀ ਚੇਂਜ ਹੋ ਜਾਣੀ ਹੈ। ਬਹੁਤ ਪਿਆਰਾ ਲੱਗਣਾ, ਬਹੁਤ ਸੋਹਣਾ ਸਰਦਾਰੀ ਸੂਟ। ਮੇਨ ਇੱਕ ਗੱਲ ਹੈ ਜੀ, ਇਹਨਾਂ ਦੀ ਫਿਟਿੰਗ ਬਹੁਤ ਜ਼ਿਆਦਾ ਸੋਹਣੀ ਆਣੀ ਹੈ ਸੂਟਾਂ ਦੀ। ਇਹ ਲੁੱਕ ਆ ਜਾਣੀ। ਦੇਖੋ, ਪੂਰਾ ਪ੍ਰਿੰਟ ਹੀ ਬਹੁਤ ਜ਼ਬਰਦਸਤ ਹੈ। ਪਿਓਰ ਗਲਾਸ ਟਿਸ਼ੂ ਦਾ ਪ੍ਰਿੰਟ ਹੈ। 5 ਮੀਟਰ ਦੀ ਕੱਟ ਰਹੂਗੀ, ਵਿਦਆਊਟ ਦੁਪੱਟਾ, ਦਾਸ ਬ੍ਰਾਂਡ ਦਾ ਸੂਟ ਹੈ। ਤੇ ਨੈਕਸਟ ਇਹ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਬਲੈਕ। ਹੁਣ ਜਿਹੜਾ ਇਹ ਬਲੈਕ ਸੂਟ ਹੈ, ਇਹਦੇ ਨਾਲ ਤੁਸੀਂ ਬ੍ਰਾਈਟ ਜਾਂ ਪਿੰਕ ਕਲਰ ਦਾ ਵੀ ਦੁਪੱਟਾ ਲੈ ਲਓਗੇ, ਥੋੜੀ ਮਜੰਟਾ ਜਿਹੀ ਟੋਨ 'ਚ, ਤਾਂ ਵੀ ਬਹੁਤ ਪਿਆਰਾ ਲੱਗਣਾ। ਇਹ ਲੁੱਕ ਆ ਜਾਣੀ। ਦੇਖੋ ਕਿੰਨਾ ਪਿਆਰਾ ਸੂਟ ਹੈ ਬਲੈਕ ਕਲਰ ਦੇ ਵਿੱਚ। ਇਸ ਕਰੀਮ ਤੇ ਬਲੈਕ ਵੈਸੇ ਤਾਂ ਕਦੇ ਵੀ ਨਹੀਂ, ਬਲੈਕ ਸੂਟ ਤਾਂ ਕਦੇ ਰਹਿੰਦਾ ਹੀ ਨਹੀਂ, ਵੈਸੇ ਕਰੀਮ ਵੀ ਨਹੀਂ ਕਦੇ ਰੁਕਿਆ ਅੱਜ ਤੱਕ। ਇਹ ਲੁੱਕ ਆ ਜਾਣੀ। ਵਿਦਆਊਟ ਦੁਪੱਟਾ ਸੂਟ ਪਿਓਰ ਗਲਾਸ ਟਿਸ਼ੂ ਦੇ ਵਿੱਚ ਦਾਸ ਬ੍ਰਾਂਡ ਦੇ, 5-5 ਮੀਟਰ ਦੀ ਕੱਟ ਹੈ। ਤਾਂ ਮੈਂ ਤੁਹਾਨੂੰ ਦਿਖਾਇਆ, 1800 ਪ੍ਰਾਈਸ ਹੈ। ਤੇ ਹੁਣ ਇੱਕ ਚਨੌਨ ਦਾ ਆਪਣਾ ਬਿਲਕੁਲ ਚਨੌਨ ਦੇ ਵਿੱਚ ਸੂਟ ਹੈ ਆਪਣੇ ਕੋਲ। ਇਹ ਆਲ ਓਵਰ ਸੂਟ ਰਹੂਗਾ ਜੀ ਪੂਰੀ। ਦੇਖ ਸਕਦੇ ਹੋ, ਬਹੁਤ ਪਿਆਰੀ ਬਲੌਕ ਪ੍ਰਿੰਟਿੰਗ ਹੋਈ ਵੀ ਹੈ। ਇਹ ਜਿੰਨਾ ਮਰਜ਼ੀ ਤੁਸੀਂ ਵਾਸ਼ ਕਰ ਲਓਗੇ, ਇਹ ਪ੍ਰਿੰਟ ਨਹੀਂ ਉਤਰਨਾ ਹੈਗਾ, ਐਜ਼ it is ਐਵੇਂ ਰਹੂਗਾ। ਇਹ ਵੀ ਜਿਵੇਂ ਫਰੋਜ਼ੀ ਗ੍ਰੀਨ ਜਿਹਾ ਕਲਰ ਹੁੰਦਾ, ਬਹੁਤ ਸੋਹਣਾ ਜਿਹਾ ਗ੍ਰੀਨ, ਅਲੱਗ ਜਿਹਾ ਹੀ ਉਹ ਵਾਲਾ ਕਲਰ ਹੈ। ਪੂਰਾ ਆਲ ਓਵਰ ਸੂਟ ਰਹੂਗਾ। ਇਹ ਸੂਟ ਨੂੰ ਵੀ ਦੇਖੋ, ਕੁਝ ਵੀ ਕਰਾਉਣ ਦੀ ਲੋੜ ਨਹੀਂ, ਬਸ ਤੁਸੀਂ ਸਟਿਚ ਕਰਾ ਕੇ ਵੀਅਰ ਕਰਨਾ ਹੈ ਸੂਟ। ਪਿਓਰ ਚਨੌਨ ਤੇ ਹੈ, ਚਨੌਨ ਦਾ ਸੂਟ ਹੈ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ।
ਚਨੌਨ ਦੇ ਵਿੱਚ ਸੂਟ ਹੈ ਸਾਰੇ, ਪੂਰੇ ਆਲ ਓਵਰ ਪੂਰੇ 5 ਮੀਟਰ ਪਰ ਸੂਟ ਤੇ ਸਾਰੇ ਤੇ ਇਹ ਬਲੌਕ ਪ੍ਰਿੰਟਿੰਗ ਹੋਈ ਵੀ ਹੈ ਜੀ ਪੂਰੇ ਸੂਟ ਤੇ। ਠੀਕ ਆ, ਪੂਰੇ ਤੇ ਬਲੌਕ। ਇਹਦੇ ਨਾਲ ਤੁਸੀਂ ਗੋਲਡਨ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ। ਵੈਸੇ ਮੇਰੇ ਅਕੋਰਡਿੰਗ ਸੇਮ ਕਲਰ ਦਾ ਦੁਪੱਟਾ ਕਰਾ ਕੇ ਗੋਲਡਨ ਕਲਰ ਦੀ ਕਿਨਾਰੀ ਲਵਾ ਕੇ ਬਹੁਤ ਪਿਆਰਾ ਸੂਟ ਰੈਡੀ ਹੋਣਾ। ਇਹ ਲੁੱਕ ਆ ਜਾਣੀ ਸੂਟ ਦੀ। ਚਨੌਨ ਦੇ ਵਿੱਚ 2000 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2000 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਣੇ। ਇਹਦੇ 'ਚ ਹੈਗਾ ਬੜਾ ਸੋਹਣਾ ਰੈੱਡ ਰਸਟ ਜਿਹਾ ਕਲਰ ਹੈ ਜੀ ਇਹ, ਪ੍ਰੋਪਰ ਰੈੱਡ ਵੀ ਨਹੀਂ ਕਹਿ ਸਕਦੇ, ਬਹੁਤ ਸੋਹਣਾ ਜਿਹਾ ਰੰਗ ਹੈ। ਚਨੌਨ ਤੇ ਹੈ ਜੀ ਸੂਟ ਇਹ, ਪਿਓਰ ਚਨੌਨ ਤੇ ਆਲ ਓਵਰ ਸੂਟ ਹੈ। ਕੁਝ ਵੀ ਲਗਾਉਣ ਦੀ ਲੋੜ ਨਹੀਂ, ਹਲਕੀ ਜਿਹੀ ਗੋਲਡਨ ਫਿਨਿਸ਼ਿੰਗ ਦੇ ਨਾਲ ਇਹ ਸੂਟ ਰੈਡੀ ਕਰ ਸਕਦੇ ਹੋ ਤੁਸੀਂ। ਦੇਖੋ ਲੁੱਕ ਕਿੰਨੀ ਪਿਆਰੀ ਹੈ ਸੂਟ ਦੀ। ਰੈੱਡ ਕਲਰ ਦੇ ਵਿੱਚ ਆਲ ਓਵਰ ਸੂਟ ਹੈ, 5 ਮੀਟਰ ਦੀ ਕੱਟ ਰਹੂਗੀ। ਆਲਰੇਡੀ ਸਾਰੀ ਪ੍ਰਿੰਟਿੰਗ ਦੇਖੋ ਪੂਰੇ ਸੂਟ ਤੇ ਬਲੌਕ ਪ੍ਰਿੰਟਿੰਗ ਪੂਰੇ 5 ਮੀਟਰ ਦੇ ਫੈਬਰਿਕ ਤੇ ਹੋਈ ਹੋਈ ਹੈ। ਬਸ ਨਾਲ ਦਾ ਦੁਪੱਟਾ ਲੈ ਕੇ ਤੁਸੀਂ ਗੋਲਡਨ ਫਿਨਿਸ਼ਿੰਗ ਕਰਵਾ ਲਿਓ ਦੁਪੱਟੇ ਤੇ, ਪੂਰਾ ਕਹਿੰਦਾ ਕਹਾਉਂਦਾ ਫੰਕਸ਼ਨਲ ਸੂਟ ਬਣ ਜਾਣਾ। ਜਾਗੋ ਵਗੈਰਾ ਤੇ ਪਾਉਣ ਲਈ ਫਰਸੀ ਸਲਵਾਰ ਦੇ ਨਾਲ ਬਹੁਤ ਪਿਆਰਾ ਆਣਾ। ਨੈਕਸਟ ਹੈਗਾ ਇਹਦੇ ਵਿੱਚ ਬਲੂ ਕਲਰ। ਇਹ ਦੇਖੋ ਬਲੂ ਕਲਰ ਹੈ, ਕਲਰ ਬੜਾ ਸੋਹਣਾ ਹੈ ਵੀ, ਕਲਰ ਸਾਰੇ ਹੀ ਬ੍ਰਾਈਟ ਕਲਰ ਦੇ ਵਿੱਚ ਹੈ। ਇਹ ਐਸਕੇ ਬ੍ਰਾਂਡ ਦੇ ਸੂਟ ਹੈ ਜਿਹੜੇ ਚਨੌਨ ਵਾਲੇ ਆ, ਐਸਕੇ ਬ੍ਰਾਂਡ ਦੇ। ਇਹ ਦੇਖੋ ਬਲੂ ਕਲਰ ਦੇ ਵਿੱਚ ਕਲਰ ਸਾਰੇ ਇੱਕ ਤੋਂ ਇੱਕ ਸੋਹਣੇ, ਕੁਝ ਵੀ ਲਗਾਉਣ ਦੀ ਲੋੜ ਨਹੀਂ। 2000 ਦੇ ਵਿੱਚ ਤੁਹਾਡਾ ਬਸ ਇੱਕ ਦੁਪੱਟਾ ਨਾਲ ਡਾਈ ਕਰਾਉਣਾ ਤੁਸੀਂ, ਸੂਟ ਪੂਰਾ ਰੈਡੀ ਹੈ, ਕੁਝ ਵੀ ਲਗਾਉਣ ਦੀ ਲੋੜ ਨਹੀਂ ਹੈਗੀ ਸੂਟ ਨੂੰ। ਚਾਹੇ ਤੁਸੀਂ ਪਲੇਨ ਸੂਟ ਹੀ ਐਵੇਂ ਹੀ ਬਸ ਵਿਦਆਊਟ ਕੋਈ ਵੀ ਡਿਜ਼ਾਈਨਿੰਗ ਬਸ ਸਟਿਚ ਕਰਾ ਲਓਗੇ ਫਰਸੀ ਸਲਵਾਰ ਨਾਲ, ਵੈਸੇ ਹੀ ਲੁੱਕ ਆ ਜਾਣੀ ਹੈ ਸ਼ਾਰਟ ਕੁੜਤੀ ਦੇ ਨਾਲ, ਬਹੁਤ ਪਿਆਰਾ ਲੱਗਣਾ ਹੈ। 2000 ਪ੍ਰਾਈਸ ਹੈ। ਨੈਕਸਟ ਹੈਗਾ ਇਹਦੇ ਵਿੱਚ ਰਾਣੀ ਕਲਰ, ਮਜੈਂਟਾ ਕਲਰ ਹੈ, ਸੇਮ ਦੇ ਵਿੱਚ ਮਜੈਂਟਾ ਕਲਰ, ਇਹ ਲੁੱਕ ਆ ਜਾਣੀ ਮਜੈਂਟਾ ਕਲਰ ਦੇ ਵਿੱਚ ਚਨੌਨ ਦਾ ਸੂਟ ਹੈ, ਪੂਰੇ 5 ਮੀਟਰ ਦੀ। ਇਹ ਡਾਰਕ ਕਲਰ ਬਹੁਤ ਸੋਹਣੇ, ਚਾਰ ਦੇ ਚਾਰ ਰੰਗ ਪੂਰੇ ਬ੍ਰਾਈਟ ਹੈ ਜੀ। ਹੁਣ ਅੱਗੇ ਤਿਉਹਾਰਾਂ ਦੇ ਲਈ ਤਾਂ ਜਿਵੇਂ ਮਰਜ਼ੀ ਤੁਸੀਂ ਹਲਕਾ ਫੁਲਕਾ, ਵੈਸੇ ਮੇਰੇ ਅਕੋਰਡਿੰਗ ਹੋਰ ਕੋਈ ਵੀ ਇਹਦੇ ਤੇ ਡਿਜ਼ਾਈਨਿੰਗ ਕਰਾਉਣ ਦੀ ਲੋੜ ਨਹੀਂ ਹੈਗੀ। ਦੇਖੋ ਕਿੰਨਾ ਪਿਆਰਾ ਸੂਟ ਹੈ, 2000 ਪ੍ਰਾਈਸ ਹੈ, 2000 ਪ੍ਰਾਈਸ ਦੇ ਨਾਲ। ਇਹ ਚਾਰ ਸੂਟ ਮੈਂ ਦਿਖਾਏ ਆ ਤੁਹਾਨੂੰ ਚਨੌਨ ਦੇ, ਰਾਣੀ ਕਲਰ, ਬਲੂ ਕਲਰ, ਇਹ ਦੇਖੋ ਇੱਥੇ ਤੋਂ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ। ਰਸਟ ਰੈੱਡ ਜਿਹਾ ਬਹੁਤ ਹੀ ਸੋਹਣਾ ਰੰਗ ਹੈ, ਗ੍ਰੀਨ ਫਰੋਜ਼ੀ ਕਲਰ ਸੀਗਾ, ਬਲੂ ਕਲਰ ਹੈ। ਇੱਥੇ ਤੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ, ਥੋੜਾ ਸਿਲੈਕਟ ਕਰਨਾ ਸੌਖਾ ਹੋ ਜਾਂਦਾ ਹੈ ਸੂਟ। ਤੇ ਪ੍ਰਾਈਸ 2000 ਹੈ ਜੀ ਚਨੌਨ ਦੇ ਸੂਟਾਂ ਦਾ। ਪਹਿਲੇ ਸੂਟ ਗਲਾਸ ਟਿਸ਼ੂ ਵਾਲੇ 1800 ਪ੍ਰਾਈਸ ਨਾਲ ਸੀਗੇ। ਹਾਂਜੀ, ਅੱਜ ਦੇ ਸੋਹਣੇ ਸੋਹਣੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.